ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਸਾਡੇ ਚੈਨਲ ਪੰਜਾਬੀ ਵਿਵੇਕ ਤੇ ਬਹੁਤ ਸਾਰਾ ਸਵਾਗਤ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਦੋ ਹਜ਼ਾਰ ਤੇਈ ਜਾਣ ਵਾਲਾ ਆ ਤੇ ਦੋ ਹਜ਼ਾਰ ਤੇਈ ਨੂੰ ਅਲਵਿਦਾ ਤੇ ਦੋ ਹਜ਼ਾਰ ਚੌਵੀ ਦੀਆਂ ਤੁਹਾਨੂੰ ਬਹੁਤ-ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ ਸਾਡੇ ਸਾਰੇ ਟੱਬਰ ਵੱਲੋਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਕੁਝ ਨਵੀਆਂ-ਨਵੀਆਂ ਚੀਜ਼ਾਂ ਦੇ ਨਾਲ
ਬਹੁਤ ਨਵੀਆਂ ਚੀਜ਼ਾਂ ਦੇ ਵਿੱਚ ਐਕਸਪੈਰੀਮੈਂਟ ਵੀ ਕੀਤਾ ਸਾਲ ਦੇ ਐਂਡ ਦੇ ਵਿੱਚ, ਤਾਂ ਅਸੀਂ ਤੁਹਾਡੇ ਬਹੁਤ ਸਾਰੇ ਸੁਜੈਸ਼ਨਸ ਕਮੈਂਟ ਬਾਕਸ ਵਿੱਚ ਹੋਰ ਚਾਹਾਂਗੇ ਕਿ ਤੁਸੀਂ ਦੱਸੋ ਕਿ ਅਸੀਂ ਕੀ ਨਵਾਂ ਐਕਸਪੈਰੀਮੈਂਟ ਕਰੀਏ ਦੋ ਹਜ਼ਾਰ ਚੌਵੀ ਵਿੱਚ। ਇਸ ਤੋਂ ਇਲਾਵਾ ਸੈਪਲ, ਜੇ ਤੁਸੀਂ ਕੁਝ ਕਹਿਣਾ ਚਾਹੋ ਆਪਣੇ ਸਰੋਤਿਆਂ ਨੂੰ।
ਅ, ਮੈਂ ਸਿਰਫ ਇਹ ਕਹੂੰਗੀ ਕਿ ਜਿਵੇਂ ਪਹਿਲਾਂ ਅਸੀਂ ਟੱਬਰ ਟਾਕ ਕਰਦੇ ਸੀ, ਮੈਂ ਤੇ ਡੈਡੀ ਨੇ ਨਵਾਂ ਪ੍ਰੋਗਰਾਮ ਬਾਪ ਬੇਟੀ ਬਾਤਚੀਤ ਸ਼ੁਰੂ ਕੀਤਾ, ਮੈਂ ਤੇ ਮੰਮੀ ਵੀ ਇੱਕ ਪ੍ਰੋਗਰਾਮ ਸ਼ੁਰੂ ਕਰਨ ਲੱਗੇ ਹਾਂ, ਤਾਂ ਸਾਨੂੰ ਨਾ ਕਈ ਵਾਰ ਆਈਡੀਏ ਤੁਹਾਡੇ ਤੋਂ ਆਉਂਦੇ ਆ ਕਿ ਜੇ ਐਂ ਕੋਈ ਗੱਲ ਕਰਨ ਤਾਂ ਕਿਹੋ ਜਿਹਾ ਲੱਗੇ। ਤਾਂ ਜੇ ਤੁਸੀਂ ਸਾਨੂੰ ਦੱਸੋ ਤੇ ਕਿਉਂਕਿ ਤੁਹਾਡੀ ਰਾਏ ਉਨੀ ਹੀ ਮਹੱਤਵਪੂਰਨ ਹੈ। ਸਾਨੂੰ WhatsApp ਰਾਹੀਂ ਬਹੁਤ ਸਾਰੇ ਕਮੈਂਟਸ ਆਉਂਦੇ ਆ, ਤੇ ਜੇ ਉਹੀ ਕਮੈਂਟ ਤੁਸੀਂ ਜਾ ਕੇ ਕਮੈਂਟ ਸੈਕਸ਼ਨ ਦੇ ਵਿੱਚ ਕਰੋ ਤਾਂ ਇੱਕ ਤਰ੍ਹਾਂ ਨਾਲ ਜਾਣਕਾਰੀ 'ਚ ਬਾਕੀਆਂ ਦੀ ਵੀ ਵਾਧਾ ਹੁੰਦਾ ਹੈ, ਕਿਉਂਕਿ ਸਾਡੇ ਜਿਹੜੇ ਸਰੋਤੇ ਨੇ, ਜਿਹੜੇ ਸਾਡੇ ਦਰਸ਼ਕ ਨੇ, ਉਹਨਾਂ ਕੋਲੇ ਇੰਨਾ ਜ਼ਿਆਦਾ ਗਿਆਨ ਹੈ, ਇੰਨਾ ਜ਼ਿਆਦਾ ਗਿਆਨ ਦੇ ਉਹ ਭੰਡਾਰ ਨੇ ਕਿ ਉਹ ਸਾਨੂੰ ਨਵੀਆਂ ਚੀਜ਼ਾਂ ਸਿਖਾਉਂਦੇ ਆ, ਤੇ ਅਸੀਂ ਚਾਹੁੰਦੇ ਆ ਕਿ ਉਹੀ ਨਵੀਆਂ ਚੀਜ਼ਾਂ ਬਾਕੀ ਸਾਰੇ ਲੋਕਾਂ ਕੋਲ ਵੀ ਜੋ ਦੇਖ ਰਹੇ ਨੇ ਪਹੁੰਚਣ।
ਸਾਡੇ ਮਨਾਂ ਦੇ ਵਿੱਚ ਸਾਡੇ ਦਰਸ਼ਕਾਂ ਦੀ, ਸਾਡੇ ਸਰੋਤਿਆਂ ਦੀਆਂ ਰਾਇਆਂ ਦੀਆਂ ਬਹੁਤ ਜ਼ਿਆਦਾ ਕਦਰ ਹੈ। ਇਸ ਕਰਕੇ ਅਸੀਂ ਤੁਹਾਡੀ ਰਾਏ ਦੀ ਇੰਤਜ਼ਾਰ ਕਰਾਂਗੇ। ਤੁਸੀਂ ਸਾਨੂੰ ਸਲਾਹਾਂ ਦਿਓ। ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਜੋ ਵੀ ਕਮੈਂਟ ਨੇ, ਜਿਸ ਤਰ੍ਹਾਂ ਵੀ ਤੁਸੀਂ ਮਹਿਸੂਸ ਕਰਦੇ ਹੋ, ਉਸ ਦੇ ਵਿੱਚ ਦਰਜ ਕਰੋ। WhatsApp ਦੇ ਵਿੱਚ ਮੈਸੇਜ ਤਾਂ ਸਾਨੂੰ ਬਹੁਤ ਆਉਂਦੇ ਨੇ, ਬਹੁਤ ਵਧੀਆ ਤੁਸੀਂ ਸਾਨੂੰ ਸੁਨੇਹੇ ਭੇਜਦੇ ਹੋ। ਸਾਡੀ ਬਹੁਤ ਹੀ ਖੁਸ਼ੀ ਹੋਵੇਗੀ ਜੇਕਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਚੈਨਲ ਦੇ ਉੱਤੇ ਹੀ ਸਾਨੂੰ ਆਪਣੀ ਰਾਏ ਦਿਓਗੇ। ਤੇ ਇਸ ਦੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਮੁਬਾਰਕਾਂ।
ਹੁਣ ਡੈਡੀ ਵੀ ਸਾਡੇ ਸੇਵਾ ਮੁਕਤ ਹੋ ਗਏ ਆ, ਤਾਂ ਡੈਡੀ ਹੁਣ ਤੁਸੀਂ ਕਿੰਨਾ ਟਾਈਮ ਦੇ ਪਾਓਗੇ ਇਸ ਚੈਨਲ ਨੂੰ?
ਮੈਂ ਇਸ ਸਾਲ ਮੁਬਾਰਕਬਾਦ ਤੋਂ ਬਾਅਦ ਇਹ ਕਹਿਣਾ ਚਾਹੁੰਦਾ ਕਿ ਨਵੇਂ ਸਾਲ ਮੈਂ ਇੱਕ ਅਹਿਦ ਕਰਦਾ ਹਾਂ ਕਿ ਲਗਭਗ ਹਰ ਰੋਜ਼ ਛੇ ਵਜੇ ਤੁਹਾਨੂੰ ਇੱਕ ਵੀਡੀਓ ਮਿਲੇਗੀ। ਜਿਹੜੇ ਪੁਰਾਣੇ ਪ੍ਰੋਗਰਾਮ ਚੱਲਦੇ ਆ, ਜਿਵੇਂ ਟੱਬਰ ਟਾਕ, ਮੂਵੀ ਰਿਵਿਊ, ਕਿਤਾਬ ਦਾ ਰਿਵਿਊ, ਉਹ ਤੇ ਚੱਲਦੇ ਹੀ ਰਹਿਣਗੇ, ਜਾਂ ਜਿਵੇਂ ਮਹੱਤਵਪੂਰਨ ਸਿਆਸੀ ਵਿਸ਼ਿਆਂ ਤੇ ਗੱਲਬਾਤ, ਉਹ ਤਾਂ ਚੱਲਦੀ ਹੀ ਰਹੇਗੀ। ਪਰ ਇਸ ਤੋਂ ਇਲਾਵਾ ਬਹੁਤ ਸਾਰੇ ਨਵੇਂ ਪ੍ਰੋਗਰਾਮ ਲੈ ਕੇ ਆਵਾਂਗੇ। ਪਰ ਉਹ ਨਵੇਂ ਪ੍ਰੋਗਰਾਮ ਤੁਹਾਡੇ ਤੱਕ ਕਿਵੇਂ ਪੁੱਜਣ, ਉਹਦੇ ਲਈ ਸਭ ਤੋਂ ਵਧੀਆ ਤਰੀਕਾ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ। ਚੈਨਲ ਦਾ ਨਾਂ ਹੈ
ਪੰਜਾਬੀ
ਪੰਜਾਬੀ ਵਿਵੇਕ।
ਪੰਜਾਬੀ ਵਿਵੇਕ।
ਵਿਵੇਕ।